ਕੁੰਵਰ ਜੀ, ਤੁਸੀਂ ਪਹਿਲਾਂ ਹੀ ਖੁਲਾਸਾ ਕਰਤਾ ਸੀ ਕਿ ਇਹ ਲਾਰੈਂਸ ਦੀ ਜਿਹੜੀ Interview ਹੈ, ਇਹ ਪੰਜਾਬ ਦੀ ਜੇਲ੍ਹ ਚੋਂ ਹੀ ਹੋਈ ਹੈ। ਅੱਜ ਫਿਰ ਉਸ ਬਾਰੇ ਸੱਚ ਸਾਹਮਣੇ ਆ ਗਿਆ।
ਗੈਂਗਸਟਰ ਦਾ Interview, ਅੱਛਾ, ਉਹ ਕਰਾਇਆ ਗਿਆ Interview ਸੀਗਾ ਨਾ ਜੀ। ਭਾਵੇਂ ਡੀਜੀਪੀ ਸਾਹਿਬ ਨੇ ਖੰਡਨ ਕਰ ਦਿੱਤਾ ਸੀ, ਡੀਜੀਪੀ ਸਾਹਿਬ ਨੇ, ਚਾਹੇ ਉਹ ਕਾਰਜਕਾਰੀ ਡੀਜੀਪੀ ਸੀਗੇ, ਲੇਕਿਨ ਡੀਜੀਪੀ ਵਹੀ ਨੇ, ਉਹਨਾਂ ਨੇ ਖੰਡਨ ਕੀਤਾ ਸੀ ਕਿ ਨਹੀਂ, ਇਹ ਪੰਜਾਬ ਦੇ ਵਿੱਚ ਨਹੀਂ ਹੋਇਆ।
ਹੂੰ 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 ਹੂੰ
ਲੇਕਿਨ ਮੈਂ ਆਪਣੇ Interview ਦੇ ਵਿੱਚ ਕੀ ਕਿਹਾ ਸੀ ਕਿ ਇਹ Interview ਪੰਜਾਬ ਦੇ ਵਿੱਚ ਹੋਇਆ।
ਹੂੰ ਤੁਸੀਂ ਕਿਹਾ ਸੀ ਕਿ ਪੰਜਾਬ ਦੀ ਜੇਲ੍ਹ ਦੇ।
ਪੰਜਾਬ ਦੇ ਵਿੱਚ ਜੋ ਗੈਂਗਸਟਰ ਰਾਜ ਹੈ ਨਾ ਜੀ, ਉਦੋਂ ਮੈਂ ਕਿਹਾ ਸੀ ਕੇਂਦਰ ਸਰਕਾਰ, ਰਾਜ ਸਰਕਾਰ ਤੇ ਗੈਂਗਸਟਰ ਸਰਕਾਰ, ਇਹ ਵੀ ਮੈਂ ਉਦੋਂ ਕਿਹਾ ਸੀ।
ਹੂੰ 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 ਹੂੰ
ਮੈਂ ਕਿਹਾ ਸੀ ਕਿ ਤੁਸੀਂ ਐਫ ਆਈ ਆਰ ਕਰੋ, ਤੁਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਓ ਲਾਰੈਂਸ ਬਿਸ਼ਨੋਈ ਨੂੰ, ਨਾਲ ਜਿਹੜੇ ਗੈਂਗਸਟਰਸ ਵਗੈਰਾ ਜਾਂ ਕ੍ਰਿਮੀਨਲ ਜੋ ਬੰਦ ਨੇ ਕੈਦੀ, ਉਹਨਾਂ ਨੂੰ ਵੀ ਲਿਆਓ, ਪੁੱਛਗਿੱਛ ਕਰੋ, ਅਫਸਰਾਂ ਦੇ ਨਾਲ ਪੁੱਛਗਿੱਛ ਕਰੋ, ਪੱਤਰਕਾਰ ਸਾਹਿਬ ਦੇ ਨਾਲ ਵੀ ਪੁੱਛਗਿੱਛ ਕਰੋ।
ਬਿਲਕੁਲ ਠੀਕ। ਹੂੰ
ਐਫ ਆਈ ਆਰ ਉਦੋਂ ਇਹਨਾਂ ਨੇ ਦਰਜ ਨਹੀਂ ਕੀਤਾ ਸੀ।
ਨਹੀਂ ਕੀਤੀ।
ਬਾਅਦ ਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ, ਇੱਕ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤਾ ਕਿ ਐਫ ਆਈ ਆਰ ਦਰਜ ਹੋਣਾ ਚਾਹੀਦਾ।
ਹੂੰ ਹੂੰ ਹੂੰ
ਚਲੋ ਮੇਰੇ ਕਹਿਣ ਤੇ ਨਹੀਂ ਕਰਨਾ ਹੈ, ਤੁਸੀਂ ਆਪ ਹੀ ਤੇ ਕਰ ਲਓ ਨਾ।
ਬਿਲਕੁਲ।
ਲੇਕਿਨ ਮਾਨਯੋਗ ਹਾਈ ਕੋਰਟ ਨੇ ਐਫ ਆਈ ਆਰ ਦਰਜ ਕਰਵਾਇਆ ਜੀ ਬਾਅਦ ਦੇ ਵਿੱਚ, ਬਹੁਤ ਬਾਅਦ ਦੇ ਵਿੱਚ, ਛੇ ਸੱਤ ਮਹੀਨੇ ਬਾਅਦ।
ਛੇ ਮਹੀਨੇ ਲੱਗੇ ਸੀ, ਹਾਂਜੀ।
ਠੀਕ ਹੈ ਕਿ ਨਹੀਂ?
ਹਾਈ ਕੋਰਟ ਦੇ ਵਿੱਚ ਖੁੱਲੀ ਆ ਉਹ ਜਾਂਚ ਰਿਪੋਰਟ, ਉਹਦੇ ਵਿੱਚ ਖੁਲਾਸਾ ਹੋਇਆ ਕਿ ਇਹ ਖਰੜ C I A ਦੇ ਵਿੱਚ Interview ਹੋਈ ਸੀ। ਕਿਵੇਂ ਦੇਖਦੇ ਹੋ, ਕਿਹਦਾ ਫੇਲੀਅਰ ਹੈ ਐਜ਼ ਅ ਗ੍ਰਹਿ ਮੰਤਰੀ, ਮੁੱਖ ਮੰਤਰੀ ਦਾ, ਡੀਜੀਪੀ ਦਾ, ਐਸਐਸਪੀ ਦਾ ਜਾਂ ਫਿਰ ਕਿਹਦਾ? ਐਜ਼ ਅ ਗ੍ਰਹਿ ਮੰਤਰੀ, ਐਜ਼ ਅ ਮੁੱਖ ਮੰਤਰੀ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ
ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਸਾਰਿਆਂ ਦੀ, ਕਿ ਇੱਕ ਤਾਂ ਪਰਮਾਨੈਂਟ ਡੀਜੀਪੀ ਹੋਣਾ ਚਾਹੀਦਾ ਹੈ ਪੰਜਾਬ।
ਪੰਜਾਬ ਦਾ।
ਪੰਜਾਬ ਸਟੇਟ ਹੈ ਨਾ ਜੀ, ਬਹੁਤ ਸੈਂਸਿਟਿਵ ਸਟੇਟ ਹੈ, ਬਾਰਡਰ ਲੱਗਦਾ ਹੈ, ਤੇ ਇੱਕ ਫੁੱਲ ਫਲੇਜ ਡੀਜੀਪੀ ਪੰਜਾਬ ਦਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਪਾਰਲੀਮੈਂਟ ਇਲੈਕਸ਼ਨ ਹੋ ਗਿਆ ਬਗੈਰ ਡੀਜੀਪੀ ਦੇ, ਕੇਅਰ ਟੇਕਰ ਡੀਜੀਪੀ ਦੇ ਨਾਲ ਤੁਸੀਂ ਦੇਖੋ ਪਾਰਲੀਮੈਂਟ ਦਾ ਇਲੈਕਸ਼ਨ ਹੋ ਗਿਆ।
ਬਿਲਕੁਲ। ਹੂੰ
ਤਾਂ ਮੈਂ ਦੁਬਾਰਾ ਇਹੀ ਕਹਾਂਗਾ ਕਿ ਪੰਜਾਬ ਦੀ ਅਮਨ ਪਸੰਦ ਜਨਤਾ ਕਿੱਥੇ ਠਹਿਰਦੀ ਹੈ ਜੀ? ਅਸੀਂ ਵੀ ਤਾਂ ਆਏ ਸੀ ਨਾ, ਲੋਕਾਂ ਨੇ ਲਿਆਂਦਾ ਸੀ ਸਾਨੂੰ ਕਿ ਹਾਂ ਜੀ, ਅਸੀਂ ਇਸ ਗੈਂਗਸਟਰ ਰਾਜ ਨੂੰ ਅਸੀਂ ਖਤਮ ਕਰਾਂਗੇ। ਔਰ ਮੈਂ ਕਿਉਂ ਬੋਲਿਆ ਸੀ ਉਦੋਂ, ਪੰਜ ਸਾਲ ਇਹ ਮਹਿਕਮਾ ਮੇਰੇ ਕੋਲ ਹੀ ਸੀਗਾ। ਦੋ ਹਜ਼ਾਰ ਸੋਲਾਂ ਦੇ ਵਿੱਚ ਐਸਟੀਐਫ ਬਣਾਇਆ ਗਿਆ। ਜਦੋਂ ਮੈਂ ਡੀਆਈਜੀ ਬਾਰਡਰ ਰੇਂਜ ਤੋਂ ਮੇਰਾ ਪ੍ਰਮੋਸ਼ਨ ਹੋਇਆ ਤਾਂ ਮੈਨੂੰ ਇਹ ਚਾਰਜ ਦਿੱਤਾ ਗਿਆ ਜੀ ਐਸਟੀਐਫ ਦਾ।
ਹੂੰ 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 ਹੂੰ
ਔਰ ਜਦੋਂ ਨਾਭਾ ਜੇਲ੍ਹ ਬ੍ਰੇਕ ਹੋ ਗਿਆ, ਵਿੱਕੀ ਗੌਂਡਰ ਨਾਂ ਦਾ ਵਿਅਕਤੀ ਉਹ ਜੇਲ੍ਹ ਦੀ ਕਸਟਡੀ ਤੋਂ ਭੱਜ ਗਿਆ।
ਹੂੰ ਭੱਜ ਗਿਆ।
ਚਾਹੇ ਲਾਰੈਂਸ ਬਿਸ਼ਨੋਈ ਹੈ ਜੀ, ਚਾਹੇ ਕੋਈ ਹੋਰ ਗੈਂਗਸਟਰ ਹੈ, ਹਿੰਮਤ ਕਿਸੇ ਦੀ ਨਹੀਂ ਹੁੰਦੀ ਸੀ, ਹਿੰਮਤ ਕਿਸੇ ਦੀ ਨਹੀਂ ਹੁੰਦੀ ਸੀ ਕਿ ਹਾਂ ਜੀ ਉਹ ਸਰ ਉਠਾ ਕੇ ਦੇਖ ਤੱਕ ਅਸੀਂ ਮਤਲਬ ਦਬਦਬਾ।
ਹੂੰ ਜਦੋਂ ਤੱਕ ਤੁਸੀਂ ਐਸਟੀਐਫ ਚੀਫ ਰਹੇ ਹੋ।
ਠੀਕ ਹੈ, ਪੰਜ ਸਾਲ ਜਦੋਂ ਮੈਂ ਉੱਥੇ ਰਿਹਾ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਗੈਂਗਸਟਰ।
ਹੂੰ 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 ਹੂੰ
ਠੀਕ ਹੈ, ਅਫਸਰ ਵੀ ਤਕਰੀਬਨ ਵਹੀ ਲੱਗੇ ਹੋਏ ਨੇ।
ਗੈਂਗਸਟਰ ਕੌਣ ਹੁੰਦਾ ਹੈ? ਇੱਕ ਖੌਫਨਾਕ ਚਿਹਰਾ, ਖੌਫਨਾਕ ਕਰਤੂਤ।
ਚਿਹਰਾ।
ਅੱਜ ਦੇਖੋ, ਚਾਹੇ ਉਹ ਗੈਂਗਸਟਰ ਫੋਨ ਕਰੇ, ਫਿਰੌਤੀ ਮੰਗੇ ਨਾ ਮੰਗੇ, ਉਹਦੇ ਨਾਂ ਤੇ ਕੋਈ ਮੰਗ ਲੈਂਦਾ ਹੈ ਤਾਂ ਦਸ, ਵੀਹ, ਚਾਲੀ, ਪੰਜਾਹ ਲੱਖ ਦੀ ਫਿਰੌਤੀ ਲੋਕੀ ਲੈ ਲੈਂਦੇ ਨੇ, ਠੀਕ ਹੈ ਨਾ?
ਦੇ ਹੀ ਦਿੰਦੇ ਆ। ਹੂੰ।
ਤੇ ਇਹ ਖੌਫ ਹੈ।
ਬਹੁਤ ਸਾਰੇ ਲੋਕ ਦੱਬੀ ਜ਼ੁਬਾਨ ਦੇ ਵਿੱਚ ਕੁੰਵਰ ਜੀ ਇਹ ਗੱਲਾਂ ਕਰਦੇ ਆ ਕਿ ਅੱਜ ਕੱਲ੍ਹ ਸਿਸਟਮ ਇਹ ਚੱਲ ਪਿਆ ਕਿ ਅਫਸਰ ਇਹੋ ਜਿਹੀਆਂ ਕੁਝ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਆ ਗਈਆਂ ਜਿਹੜੀਆਂ ਖੁਦ ਹੀ ਜਿਹੜੀਆਂ ਉਹ ਫੋਨ ਕਰਵਾ ਰਹੀਆਂ ਨੇ ਫਿਰੌਤੀਆਂ ਦੀਆਂ।
ਨਹੀਂ ਦੇਖੋ, ਮੈਂ ਪਹਿਲਾਂ ਵੀ ਬੋਲਦਾ ਆ ਰਿਹਾ ਹਾਂ, ਮੈਂ ਡੀਜੀਪੀ ਸਾਹਿਬ ਨੂੰ ਵੀ ਕਿਹਾ ਸੀ, ਮੈਂ ਆਪਣੀ ਸਰਕਾਰ ਦੇ ਵਿੱਚ ਵੀ ਜੋ ਹਾਈ ਲੈਵਲ ਦੇ ਜੋ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਬੋਲਦਾ ਹਾਂ ਕਿ ਤੁਸੀਂ ਦੇਖੋ, ਦਸ ਪੰਦਰਾਂ ਜਿਹੜੇ ਅਫਸਰ ਨੇ ਪੁਲਿਸ ਦੇ, ਹਰ ਸਰਕਾਰ ਦੇ ਵਿੱਚ ਉਹ ਆਗੇ ਆ ਜਾਂਦੇ ਨੇ, ਸਾਡੀ ਸਰਕਾਰ ਦੇ ਵਿੱਚ ਵੀ ਆਗੇ ਆ ਗਏ।
ਹੂੰ ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਛੱਡਿਆ।
ਹੂੰ
ਜੇਕਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਆਪਣਾ ਆਖਰੀ ਇਲੈਕਸ਼ਨ ਵੀ ਦੇਖੋ, ਆਖਰੀ ਇਲੈਕਸ਼ਨ ਦੇ ਵਿੱਚ ਹਾਰ ਗਏ, ਇੰਨਾ ਲੋਕਾਂ ਕਰਕੇ।
ਹੂੰ ਹੂੰ ਹੂੰ
ਕੁਝ ਆਈਏਐਸ ਪੀਸੀਐਸ ਵੀ ਨੇ, ਕੁਝ ਆਈਪੀਐਸ ਪੀਪੀਐਸ ਵੀ ਨੇ, ਦਸ ਪੰਦਰਾਂ, ਦਸ ਪੰਦਰਾਂ ਇੱਧਰ, ਦਸ ਪੰਦਰਾਂ ਉਧਰ, ਹਰ ਸਰਕਾਰ ਦੇ ਵਿੱਚ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਦੇ ਵਿੱਚ ਆ ਜਾਂਦੇ ਨੇ, ਆਗੇ ਆ ਜਾਂਦੇ ਨੇ।
ਹੂੰ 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 ਹੂੰ
ਇਲੈਕਸ਼ਨ ਦੇ ਵਿੱਚ ਜੇਕਰ ਸਾਡਾ ਨੁਕਸਾਨ ਹੋਇਆ, ਕਾਰਨ ਇੱਕ, ਦੋ, ਤਿੰਨ, ਚਾਰ, ਪੰਜ, ਦਸ ਤੱਕ ਹੋ ਸਕਦੇ ਨੇ, ਲੇਕਿਨ ਇੱਕ ਕਾਰਨ ਇਹ ਵੀ ਰਿਹਾ ਅਫਸਰਸ਼ਾਹੀ।
ਹੂੰ ਹੂੰ ਅਫਸਰਸ਼ਾਹੀ। ਹੂੰ
ਅਫਸਰਸ਼ਾਹੀ ਤੇ ਕੋਈ ਕੰਟਰੋਲ ਨਹੀਂ ਹੈ ਜੀ।
ਇਹ ਗੈਂਗਸਟਰ ਤੇ ਪੁਲਿਸ ਵਾਲਿਆਂ ਦੀ ਜਿਹੜੀ ਯਾਰੀ ਹੈ, ਇਹ ਕਿੰਨੀ ਕੁ ਖਤਰਨਾਕ?
ਇਹ ਯਾਰੀ ਦੇ ਬਾਰੇ ਵੀ ਦੇਖੋ, ਮੇਰੀ ਹੀ ਰਿਪੋਰਟ ਹੈ ਜੀ, ਮੇਰੀ ਹੀ ਰਿਪੋਰਟ ਹੈ।
ਹੂੰ
ਕਈ ਵਾਰੀ ਹਾਈ ਕੋਰਟ ਦੇ ਵਿੱਚ ਪੇਸ਼ ਹੋਈ ਹੈ, ਕਈ ਵਾਰੀ ਮਤਲਬ ਗੈਂਗਸਟਰ, ਪੁਲਿਸ ਤੇ ਪੋਲੀਟੀਸ਼ੀਅਨ ਨੈਕਸਸ।
ਹੂੰ
ਉਹ ਰਿਪੋਰਟ ਪੜ੍ਹ ਲਓ, ਕੋਈ ਇੱਕ ਲਾਈਨ ਗਲਤੀ ਹੋਵੇ ਤਾਂ ਮੈਨੂੰ ਦੱਸ ਦਿਓ ਜੀ।
ਹੂੰ ਤੁਸੀਂ ਇੱਕ ਗੱਲ ਹੋਰ ਵੀ ਕਹੀ ਸੀ, ਤੁਸੀਂ ਕਿਹਾ ਕਿ ਗੈਂਗਸਟਰ ਜਿਹੜੇ ਆ ਸਰਕਾਰ ਚਲਾ ਰਹੇ ਆ। ਹੁਣ ਤਾਂ ਇਦਾਂ ਲੱਗਣ ਲੱਗ ਗਿਆ ਜਿਵੇਂ ਪੁਲਿਸ ਵੀ ਗੈਂਗਸਟਰ ਚਲਾ ਰਹੀ।
ਚਲੋ ਇਹਨਾਂ ਮੁੱਦਿਆਂ ਤੇ ਹੁਣ
ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਦੋਂ ਖੁਲਾਸੇ ਹੋ ਗਏ ਆ ਤਾਂ ਫਿਰ ਇਹਦੇ ਵਿੱਚ ਹੁਣ ਸਰਕਾਰ ਨੂੰ ਕੀ ਕਰਨਾ ਚਾਹੀਦਾ? ਕਿਉਂਕਿ ਹੁਣ ਜਦੋਂ ਪਤਾ ਲੱਗ ਗਿਆ ਕਿ ਇਹ ਸਾਡੇ ਪੰਜਾਬ ਦੀ ਇਹ Interview ਹੈ, ਹੁਣ ਮੁੱਖ ਮੰਤਰੀ ਨੂੰ, ਡੀਜੀਪੀ ਨੂੰ ਹੁਣ ਇਹਦੇ ਵਿੱਚ ਕੀ ਕਰਨਾ ਚਾਹੀਦਾ? ਪੁਲਿਸ ਕਸਟਡੀ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਹੋਇਆ Interview ਅੱਜ ਫਿਰ ਚਰਚਾ ਦੇ ਵਿੱਚ ਹੈ, ਕਿਉਂਕਿ ਅੱਜ ਹਾਈ ਕੋਰਟ ਦੇ ਵਿੱਚ ਐਸਆਈਟੀ ਦੀ ਜਾਂਚ ਰਿਪੋਰਟ ਖੁੱਲੀ ਹੈ, ਜਿਹੜੀ ਜਾਂਚ ਰਿਪੋਰਟ ਇਸੇ Interview ਨੂੰ ਲੈ ਕੇ ਕਿ ਇਹ ਕਿੱਥੇ ਹੋਈ ਸੀ। ਬਹੁਤ ਵੱਡੇ ਇਹਦੇ ਵਿੱਚ ਖੁਲਾਸੇ ਹੋਏ ਸੀ ਕਿ ਅੱਜ ਇਹ Interview ਜਿਹੜੀ ਆ ਹੋਈ ਕਿੱਥੇ ਸੀ, ਇਹਦੇ ਬਾਰੇ ਖੁਲਾਸੇ ਹੋਏ ਆ। ਇਸ ਬਾਰੇ ਜਿਹੜੇ ਅੱਜ ਖੁਲਾਸੇ ਹੋਏ ਆ, ਇਹਦੇ ਬਾਰੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਪਹਿਲਾਂ ਹੀ ਖੁਲਾਸੇ ਸਾਡੇ ਨਾਲ Interview ਦੇ ਵਿੱਚ ਕਰ ਦਿੱਤੇ ਸੀ, ਜਿਹੜੇ ਕਿ ਅੱਜ ਸੱਚ ਸਾਬਤ ਹੋ ਰਿਹਾ। ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਵੀ ਸਾਡੇ ਨਾਲ ਨੇ। ਉਹਨਾਂ ਨੇ ਪੰਜ ਸਾਲ ਜਿਹੜਾ ਗੈਂਗਸਟਰ ਰੋਕੂ ਜਿਹੜਾ ਮਹਿਕਮਾ ਸੀਗਾ ਉਹਦੇ ਵਿੱਚ ਕੰਮ ਕੀਤਾ ਔਰ ਗੈਂਗਸਟਰਾਂ ਨੂੰ ਨੱਥ ਪਾ ਕੇ ਰੱਖੀ ਜਿੰਨਾ ਟਾਈਮ ਇਹ ਪੰਜਾਬ ਦੇ ਵਿੱਚ ਉਸ ਮਹਿਕਮੇ ਦੇ ਵਿੱਚ ਨੌਕਰੀ ਜਿਹੜੀ ਇਹਨਾਂ ਨੇ ਕੀਤੀ ਹੈ, ਔਰ ਗੈਂਗਸਟਰ ਇਹਨਾਂ ਤੋਂ ਜਿਹੜਾ ਥਰ-ਥਰ ਕੰਬਦੇ ਸੀਗੇ। ਔਰ ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਸਾਡੇ ਨਾਲ ਖੁਦ ਮੌਜੂਦ ਹੈਗੇ ਆ, ਉਹਨਾਂ ਦੇ ਨਾਲ ਇਸ ਪੂਰੇ ਵਿਸ਼ੇ ਤੇ ਫਿਰ ਗੱਲਬਾਤ ਕਰ ਰਹੀ ਹਾਂ। ਕੁੰਵਰ ਜੀ, ਸਵਾਗਤ ਹੈ ਤੁਹਾਡਾ।
Thank you very much.
Kunwar ji, ਤੁਸੀਂ ਪਹਿਲਾਂ ਹੀ ਖੁਲਾਸਾ ਕਰਤਾ ਸੀ ਕਿ ਇਹ ਲਾਰੈਂਸ ਦੀ ਜਿਹੜੀ Interview ਹੈ, ਇਹ ਪੰਜਾਬ ਦੀ ਜੇਲ੍ਹ ਚੋਂ ਹੀ ਹੋਈ ਹੈ। ਅੱਜ ਫਿਰ ਉਸ ਬਾਰੇ ਸੱਚ ਸਾਹਮਣੇ ਆ ਗਿਆ। ਅੱਜ ਜਾਂਚ ਰਿਪੋਰਟ ਜਿਹੜੀ ਇਸ Interview ਦੇ ਬਾਰੇ ਐਸਆਈਟੀ ਬਣੀ ਸੀ, ਉਹਨੇ ਦਿੱਤੀ ਸੀਗੀ ਔਰ ਹਾਈ ਕੋਰਟ ਦੇ ਵਿੱਚ ਖੁੱਲੀ ਹੈ ਉਹ ਜਾਂਚ ਰਿਪੋਰਟ। ਉਹਦੇ ਵਿੱਚ ਖੁਲਾਸਾ ਹੋਇਆ ਕਿ ਇਹ ਖਰੜ CIA ਦੇ ਵਿੱਚ Interview ਹੋਈ ਸੀ। ਕਿਵੇਂ ਦੇਖਦੇ ਹੋ, ਕਿਹਦਾ ਫੇਲੀਅਰ ਹੈ ਐਜ਼ ਅ ਗ੍ਰਹਿ ਮੰਤਰੀ, ਮੁੱਖ ਮੰਤਰੀ ਦਾ, ਡੀਜੀਪੀ ਦਾ, ਐਸਐਸਪੀ ਦਾ ਜਾਂ ਫਿਰ ਕਿਹਦਾ?
ਦੇਖੋ, ਜੋ ਰਿਪੋਰਟ ਆਈ ਹੈ, ਮੈਂ ਰਿਪੋਰਟ ਪੜ੍ਹੀ ਨਹੀਂ ਹੈ ਹਲੇ।
ਜੀ।
ਠੀਕ ਹੈ, ਰਿਪੋਰਟ ਪੜ੍ਹਨ ਤੋਂ ਬਾਅਦ ਅਸੀਂ ਦੇਖਾਂਗੇ ਕਿ ਉਹਦੇ ਵਿੱਚ ਮਤਲਬ ਉਹਦਾ ਮੈਰਿਟ ਜਾਂ ਕੀ ਹੈ। ਹਾਲਾਂਕਿ ਉਸ ਰਿਪੋਰਟ ਨੂੰ ਇੱਕ ਬਹੁਤ ਹਾਈ ਲੈਵਲ ਐਸਆਈਟੀ, ਜਿਹਦੇ ਵਿੱਚ ਕਾਫੀ ਤਜਰਬੇਕਾਰ ਅਫਸਰ ਨੇ, ਉਹਨਾਂ ਨੇ ਉਸ ਰਿਪੋਰਟ ਨੂੰ ਤਿਆਰ ਕੀਤਾ ਹੈ।
ਜੀ,
ਲੇਕਿਨ ਜੋ ਮੀਡੀਆ ਦੇ ਵਿੱਚ ਖਬਰ ਆਈ ਹੈ, ਤੇ ਤੁਸੀਂ ਦੇਖੋ, ਇਹ Interview ਤੇਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਹੋਇਆ ਸੀ।
ਹੂੰ ਤੇਈ ਨੂੰ ਹੋਇਆ ਸੀ, ਬਿਲਕੁਲ।
ਔਰ ਉਸ ਤੋਂ ਪੰਦਰਾਂ ਦਿਨ ਬਾਅਦ ਅਠਾਈ ਮਾਰਚ ਨੂੰ ਸਾਡਾ ਇੱਕ Interview ਹੋਇਆ ਸੀ, ਤਾਂ ਮੈਂ ਬੋਲ ਦਿੱਤਾ ਸੀ।
ਉਹਦੇ ਵਿੱਚ ਤੁਸੀਂ ਖੁਲਾਸਾ
ਮੈਂ ਕਿਹਾ ਸੀ ਕਿ ਹੁਣ ਤੱਕ ਦੇ ਜਿਹੜੇ ਹਾਲਾਤ ਨੇ, ਭਾਵੇਂ ਡੀਜੀਪੀ ਸਾਹਿਬ ਨੇ ਖੰਡਨ ਕਰ ਦਿੱਤਾ ਸੀ, ਡੀਜੀਪੀ ਸਾਹਿਬ ਨੇ, ਚਾਹੇ ਉਹ ਕਾਰਜਕਾਰੀ ਡੀਜੀਪੀ ਸੀਗੇ, ਲੇਕਿਨ ਡੀਜੀਪੀ ਵਹੀ ਨੇ, ਉਹਨਾਂ ਨੇ ਖੰਡਨ ਕੀਤਾ ਸੀ ਕਿ ਨਹੀਂ, ਇਹ ਪੰਜਾਬ ਦੇ ਵਿੱਚ ਨਹੀਂ ਹੋਇਆ।
ਹੂੰ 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 ਹੂੰ
ਲੇਕਿਨ ਮੈਂ ਆਪਣੇ Interview ਦੇ ਵਿੱਚ ਕੀ ਕਿਹਾ ਸੀ?
ਤੁਸੀਂ ਕਿਹਾ ਸੀ ਕਿ ਪੰਜਾਬ ਦੀ ਹੂੰ ਹੂੰ
ਇਹ Interview ਪੰਜਾਬ ਦੇ ਵਿੱਚ ਹੋਇਆ। ਚਲੋ ਜੇਲ੍ਹ ਦੇ ਵਿੱਚ ਹੋਇਆ ਜਾਂ ਪੁਲਿਸ ਕਸਟਡੀ ਦੇ ਵਿੱਚ ਹੋਇਆ, ਉਹ ਤਾਂ ਵੱਖਰੀ ਗੱਲ, ਮਤਲਬ ਇੱਕੋ ਗੱਲ।
ਪੰਜਾਬ ਦਾ ਹੀ ਸੀ, ਕਸਟਡੀ ਪੁਲਿਸ ਦੀ ਸੀ।
ਪੰਜਾਬ ਦਾ ਹੀ ਹੈ। ਜੋ ਹਾਲਾਤ ਸੀਗੇ ਉਦੋਂ ਦੇ, ਜਿਹੜੇ ਹਾਲਾਤ ਸੀਗੇ, ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਕੁਝ ਸਮਝ ਕੇ ਇਹ ਮੈਂ ਬੋਲਿਆ ਸੀ।
ਹੂੰ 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 ਹੂੰ
ਇਹਦਾ ਕਾਰਨ ਦੇਖੋ, ਪੰਜਾਬ ਦੇ ਵਿੱਚ ਜੋ ਗੈਂਗਸਟਰ ਰਾਜ ਹੈ ਨਾ ਜੀ, ਉਦੋਂ ਮੈਂ ਕਿਹਾ ਸੀ ਕੇਂਦਰ ਸਰਕਾਰ, ਰਾਜ ਸਰਕਾਰ ਤੇ ਗੈਂਗਸਟਰ ਸਰਕਾਰ, ਇਹ ਵੀ ਮੈਂ ਉਦੋਂ ਕਿਹਾ ਸੀ।
ਹੂੰ ਹੂੰ ਕਹੀ ਸੀ ਗੱਲ।
ਠੀਕ ਹੈ ਕਿ ਨਹੀਂ?
ਹੂੰ
ਹੁਣ ਤੁਸੀਂ ਦੇਖੋ ਕਿ ਜੇਕਰ ਗੈਂਗਸਟਰ ਦਾ Interview ਹੋ ਰਿਹਾ ਹੈ ਤੇ ਗੈਂਗਸਟਰ ਜੇਲ੍ਹ ਦੇ ਵਿੱਚ ਹੈ ਜਾਂ ਪੁਲਿਸ ਕਸਟਡੀ ਦੇ ਵਿੱਚ ਹੈ, ਤਾਂ ਜਨਤਾ ਕਿੱਥੇ ਠਹਿਰਦੀ ਹੈ ਜੀ?
ਹੂੰ ਹੂੰ।
ਪੰਜਾਬ ਦੀ ਜਨਤਾ, ਅਮਨ ਪਸੰਦ ਜਨਤਾ ਹੈ ਪੰਜਾਬ ਦੀ, ਉਹ ਕਿੱਥੇ ਠਹਿਰਦੀ ਹੈ?
ਹੂੰ। ਹੂੰ
ਔਰ ਜੇਕਰ ਪ੍ਰਸ਼ਾਸਨ, ਸਰਕਾਰ ਕਹੇ ਕਿ ਨਹੀਂ ਜੀ, ਇਹ ਤਾਂ ਇਹਦੇ ਬਾਲ ਉਦੋਂ ਛੋਟੇ ਸੀਗੇ ਜਾਂ ਵੱਡੇ ਸੀਗੇ, ਅਸੀਂ ਮੈਂ ਕੀ ਕਿਹਾ ਸੀ ਕਿ ਜੇਕਰ ਤੁਸੀਂ ਕੁਝ ਬੋਲਣਾ ਹੈ ਤਾਂ ਡੀਜੀਪੀ ਸਾਹਿਬ ਨੂੰ ਕੀ ਚਾਹੀਦਾ ਸੀ ਕਿ ਐਫ ਆਈ ਆਰ ਦਰਜ ਕਰੋ।
ਹੂੰ। ਹੂੰ ਹੂੰ। ਹੂੰ। ਹੂੰ
ਐਫ ਆਈ ਆਰ ਦਰਜ ਕਰਕੇ, ਤਫਤੀਸ਼ ਕਰਕੇ ਘੱਟੋ ਘੱਟ ਉਸ ਪੱਤਰਕਾਰ ਸਾਹਿਬ ਨੂੰ ਵੀ ਸ਼ਾਮਿਲ ਤਾਂ ਕਰੋ ਨਾ।
ਹੂੰ ਹੂੰ ਹੂੰ
ਪਤਾ ਹੈ ਕਿ ਉਸ ਉਹ ਕੀ ਨਾਂ ਹੈ ਉਹਨਾਂ ਦਾ, ਡੀਜੀਪੀ ਜੋ ਸਾਡੇ ਬਰਗਾੜੀ ਪੂਰਾ ਕੇਸ ਦੇ ਵਿੱਚ ਵੀ ਨੇ, ਜਿਹੜੇ ਸੁਮੇਧ ਸਿੰਘ ਸੈਣੀ।
ਹੂੰ ਪ੍ਰਬੋਧ। ਪ੍ਰਬੋਧ ਕੁਮਾਰ। ਸੁਮੇਧ ਸਿੰਘ ਸੈਣੀ, ਅੱਛਾ।
ਸੁਮੇਧ ਸਿੰਘ ਸੈਣੀ ਦਾ ਖਾਸਮ ਖਾਸ ਹੈ ਪੱਤਰਕਾਰ। ਮੈਂ ਤੁਹਾਨੂੰ ਇਹ ਵੀ ਦੱਸਦਾ, ਪੱਤਰਕਾਰ ਉਹਨਾਂ ਦੇ ਨਾਲ ਹੀ ਰਹਿੰਦਾ ਹੈ ਜੀ।
ਅੱਛਾ, ਪੱਤਰਕਾਰ। ਹੂੰ।
ਮੈਂ ਤੁਹਾਨੂੰ ਕਲੀਅਰ ਦੱਸਦਾ, ਕਿਸੇ ਨੂੰ ਜ਼ਰੂਰਤ ਨਹੀਂ ਪੈਂਦੀ ਹੈ ਕਿ ਉਹਦੇ ਨਾਲ ਗੱਲ ਵੀ ਕਰ ਲਵੇ।
ਹੂੰ ਹੂੰ
ਨਹੀਂ ਕਰ ਸਕਦਾ ਕੋਈ ਪੁਲਿਸ ਮਹਿਕਮੇ ਦਾ ਕੋਈ ਵੀ ਆਦਮੀ, ਠੀਕ ਹੈ ਨਾ?
ਹੂੰ ਹੂੰ ਹੂੰ
ਜਿਸ ਤਰ੍ਹਾਂ ਲੱਗਦਾ ਹੈ ਕਿ ਹਮੇਸ਼ਾ ਵਾਸਤੇ ਡੀਜੀਪੀ ਵਹੀ ਬਣ ਗਿਆ ਜੀ। ਜਿਸ ਪੱਤਰਕਾਰ ਨੇ Interview ਕੀਤਾ, ਮੈਂ ਕਿਹਾ ਸੀ ਕਿ ਤੁਸੀਂ ਐਫ ਆਈ ਆਰ ਕਰੋ, ਤੁਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਓ ਲਾਰੈਂਸ ਬਿਸ਼ਨੋਈ ਨੂੰ, ਨਾਲ ਜਿਹੜੇ ਗੈਂਗਸਟਰਸ ਵਗੈਰਾ ਜਾਂ ਕ੍ਰਿਮੀਨਲ ਜੋ ਬੰਦ ਨੇ ਕੈਦੀ, ਉਹਨਾਂ ਨੂੰ ਵੀ ਲਿਆਓ, ਪੁੱਛਗਿੱਛ ਕਰੋ, ਅਫਸਰਾਂ ਦੇ ਨਾਲ ਪੁੱਛਗਿੱਛ ਕਰੋ, ਪੱਤਰਕਾਰ ਸਾਹਿਬ ਦੇ ਨਾਲ ਵੀ ਪੁੱਛਗਿੱਛ ਕਰੋ, ਫਿਰ ਤੁਸੀਂ ਆਪਣਾ ਕੋਈ ਸਿੱਟਾ ਕੱਢ ਕੇ ਤੁਸੀਂ ਬੋਲੋ, ਠੀਕ ਰਹੇਗਾ।
ਹੂੰ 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 ਬਿਲਕੁਲ ਠੀਕ। ਹੂੰ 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 ਬਿਲਕੁਲ ਬਿਲਕੁਲ।
ਮੈਂ ਡੀਜੀਪੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਸੀ, ਇਹ ਮੇਰਾ ਸੁਜੈਸ਼ਨ ਸੀਗਾ ਜੀ ਕਿ ਸਿੱਧਾ ਜੇਕਰ ਡੀਜੀਪੀ ਪੰਜਾਬ ਹੀ ਜੇਕਰ ਬੋਲ ਦੇਗਾ, ਫਿਰ ਕੀ ਗੱਲ ਰਹਿ ਗਈ ਜੀ?
ਹੂੰ ਹੂੰ
ਤੁਸੀਂ ਦੱਸੋ।
ਹੂੰ
ਐਫ ਆਈ ਆਰ ਉਦੋਂ ਇਹਨਾਂ ਨੇ ਦਰਜ ਨਹੀਂ ਕੀਤਾ ਸੀ।
ਨਹੀਂ ਕੀਤੀ।
ਬਾਅਦ ਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ, ਠੀਕ ਹੈ ਨਾ?
ਹੂੰ ਹੂੰ
ਇੱਕ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤਾ ਕਿ ਐਫ ਆਈ ਆਰ ਦਰਜ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਚਲੋ ਮੇਰੇ ਕਹਿਣ ਤੇ ਨਹੀਂ ਕਰਨਾ ਹੈ, ਤੁਸੀਂ ਆਪ ਹੀ ਤੇ ਕਰ ਲਓ ਨਾ।
ਹੂੰ ਬਿਲਕੁਲ।
ਲੇਕਿਨ ਮਾਨਯੋਗ ਹਾਈ ਕੋਰਟ ਨੇ ਐਫ ਆਈ ਆਰ ਦਰਜ ਕਰਵਾਇਆ ਜੀ ਬਾਅਦ ਦੇ ਵਿੱਚ, ਬਹੁਤ ਬਾਅਦ ਦੇ ਵਿੱਚ, ਛੇ ਸੱਤ ਮਹੀਨੇ ਬਾਅਦ, ਠੀਕ ਹੈ ਕਿ ਨਹੀਂ?
ਛੇ ਮਹੀਨੇ ਲੱਗ ਗਏ ਸੀ, ਹਾਂਜੀ।
ਤੇ ਉਹਨਾਂ ਨੇ ਇੱਕ ਟੀਮ ਹਾਈ ਕੋਰਟ ਨੇ ਗਠਿਤ ਕੀਤੀ ਹੈ ਤੇ ਟੀਮ ਦੀ ਰਿਪੋਰਟ ਆਈ ਹੈ। ਰਿਪੋਰਟ ਪੜ੍ਹਨ ਤੋਂ ਬਾਅਦ ਅਸੀਂ ਮਤਲਬ ਇਹਦੇ ਉੱਤੇ ਵਿਸ਼ੇਸ਼ ਚਰਚਾ ਕਰਾਂਗੇ।
ਹੂੰ ਹੂੰ
ਲੇਕਿਨ ਗੱਲ ਤਾਂ ਇਹ ਹੈ ਕਿ ਇਹ ਪੰਜਾਬ ਪੁਲਿਸ ਦੀ ਜਾਂ ਪੰਜਾਬ ਜੇਲ੍ਹ ਦੀ ਕਸਟਡੀ ਦੇ ਵਿੱਚ ਇਹ Interview ਹੋਇਆ, ਠੀਕ ਹੈ ਕਿ ਨਹੀਂ?
ਹੋਈ ਹੈ।
ਤਾਂ ਮੈਂ ਦੁਬਾਰਾ ਇਹੀ ਕਹਾਂਗਾ ਕਿ ਪੰਜਾਬ ਦੀ ਅਮਨ ਪਸੰਦ ਜਨਤਾ ਕਿੱਥੇ ਠਹਿਰਦੀ ਹੈ ਜੀ? ਤੁਸੀਂ ਦੱਸੋ।
ਹੂੰ
ਅਸੀਂ ਵੀ ਤਾਂ ਆਏ ਸੀ ਨਾ, ਲੋਕਾਂ ਨੇ ਲਿਆਂਦਾ ਸੀ ਸਾਨੂੰ ਕਿ ਹਾਂ ਜੀ ਅਸੀਂ ਇਸ ਗੈਂਗਸਟਰ ਰਾਜ ਨੂੰ ਅਸੀਂ ਖਤਮ ਕਰਾਂਗੇ।
ਹੂੰ ਹੂੰ
ਔਰ ਮੈਂ ਕਿਉਂ ਬੋਲਿਆ ਸੀ ਉਦੋਂ?
ਹੂੰ
ਇਹ ਪੰਜ ਸਾਲ ਇਹ ਮਹਿਕਮਾ ਮੇਰੇ ਕੋਲ ਹੀ ਸੀਗਾ ਜੀ।
ਹੂੰ
ਨੌਕਰੀ ਛੱਡਣ ਤੱਕ ਇਹ ਮਹਿਕਮਾ ਮੇਰੇ ਕੋਲ ਸੀਗਾ।
ਹੂੰ ਹੂੰ
ਬਰਗਾੜੀ, ਬਹਿਬਲ ਕਲਾਂ, ਮੈਂ ਤਫਤੀਸ਼ ਨਾਲ ਦੇ ਨਾਲ ਕਰਦਾ ਗਿਆ, ਲੇਕਿਨ ਪੁਲਿਸ ਡਿਪਾਰਟਮੈਂਟ ਦੇ ਵਿੱਚ ਮੇਰਾ ਜਿਹੜਾ ਮਹਿਕਮਾ ਸੀਗਾ ਨਾ, ਉਹ ਇਹੀ ਸੀਗਾ।
ਹੂੰ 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 S T F.
ਦੋ ਹਜ਼ਾਰ ਸੋਲਾਂ ਦੇ ਵਿੱਚ ਐਸ ਟੀ ਐਫ ਬਣਾਇਆ ਗਿਆ। ਜਦੋਂ ਮੈਂ ਡੀਆਈਜੀ ਬਾਰਡਰ ਰੇਂਜ ਤੋਂ ਮੇਰਾ ਪ੍ਰਮੋਸ਼ਨ ਹੋਇਆ ਤਾਂ ਮੈਨੂੰ ਇਹ ਚਾਰਜ ਦਿੱਤਾ ਗਿਆ ਜੀ ਐਸ ਟੀ ਐਫ ਦਾ।
ਹੂੰ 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 ਹੂੰ
ਔਰ ਜਦੋਂ ਨਾਭਾ ਜੇਲ੍ਹ ਬ੍ਰੇਕ ਹੋ ਗਿਆ, ਵਿੱਕੀ ਗੌਂਡਰ ਨਾਂ ਦਾ ਵਿਅਕਤੀ ਉਹ ਜੇਲ੍ਹ ਦੀ ਕਸਟਡੀ ਤੋਂ ਭੱਜ ਗਿਆ ਤੇ ਇਲੈਕਸ਼ਨ ਨਜ਼ਦੀਕ ਸੀਗੀ ਜੀ।
ਹੂੰ ਭੱਜ ਗਿਆ, ਹੂੰ ਹੂੰ
ਇਹ ਨਵੰਬਰ ਦੀ ਗੱਲ ਹੈ ਜੀ, ਨਵੰਬਰ ਦੋ ਹਜ਼ਾਰ ਸੋਲਾਂ, ਤੇ ਸਤਾਰਾਂ ਦੇ ਜਨਵਰੀ ਫਰਵਰੀ ਦੇ ਵਿੱਚ ਇਲੈਕਸ਼ਨ ਸੀਗਾ ਵਿਧਾਨ ਸਭਾ ਦਾ, ਜੋ ਪੰਜ ਸਾਲ ਬਾਅਦ ਇਲੈਕਸ਼ਨ ਹੁੰਦਾ ਹੈ।
ਹੂੰ ਜੀ ਜੀ ਹੂੰ
ਸਾਰੇ ਪੰਜਾਬ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਸੀਗਾ ਕਿ ਹੁਣ ਤਾਂ ਗੈਂਗਸਟਰਾਂ ਕਰਕੇ ਇਲੈਕਸ਼ਨ ਹੋਣਾ ਨਹੀਂ ਹੈ।
ਹੂੰ ਹੂੰ
ਸੁਰੇਸ਼ ਅਰੋੜਾ ਸਾਹਿਬ ਡੀਜੀਪੀ ਸੀਗੇ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮਤਲਬ ਜੋ ਕਰਨਾ ਹੈ ਤੁਸੀਂ ਕਰੋ, ਲੇਕਿਨ ਪੰਜਾਬ ਦੇ ਵਿੱਚ ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ ਤੇ ਇਲੈਕਸ਼ਨ ਫ੍ਰੀ ਐਂਡ ਫੇਅਰ ਅਸੀਂ ਕਰਾਉਣਾ ਚਾਹੁੰਦੇ ਹਾਂ।
ਹੂੰ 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 ਜੀ।
ਗੈਂਗਸਟਰਾਂ ਕਰਕੇ ਇਲੈਕਸ਼ਨ ਦੇ ਵਿੱਚ ਕੋਈ ਮਤਲਬ ਰੁਕਾਵਟ ਨਹੀਂ ਆਉਣੀ ਚਾਹੀਦੀ ਹੈ।
ਰੁਕਾਵਟ ਨਹੀਂ ਹੋਣੀ ਚਾਹੀਦੀ। ਹੂੰ
ਮੈਂ ਕਿ ਠੀਕ ਹੈ, ਤਾਂ ਤੁਸੀਂ ਮੈਨੂੰ ਫ੍ਰੀ ਹੈਂਡ ਦਿੱਤਾ ਤੇ ਅਸੀਂ ਤੁਹਾਨੂੰ ਇਲੈਕਸ਼ਨ ਫ੍ਰੀ ਐਂਡ ਫੇਅਰ ਕਰਾ ਕੇ ਦੇਵਾਂਗੇ ਜੀ।
ਹੂੰ ਜੀ।
ਔਰ ਉਦੋਂ ਦੇਖੋ ਉਹ ਟਾਈਮ ਸੀਗਾ ਕਿ ਮੈਂ ਹਰ ਰੋਜ਼ ਕਿਸੇ ਨਾ ਕਿਸੇ ਮਤਲਬ ਅੱਜ ਅਗਰ ਬਠਿੰਡਾ ਦੇ ਵਿੱਚ ਹਾਂ ਤਾਂ ਕੱਲ੍ਹ ਮਾਨਸਾ ਦੇ ਵਿੱਚ, ਪਰਸੋਂ ਫਿਰੋਜ਼ਪੁਰ ਦੇ ਵਿੱਚ, ਇਸ ਤਰੀਕੇ ਦੇ ਨਾਲ ਮੈਂ ਮੂਵ ਕਰਦਾ ਰਹਿੰਦਾ ਸੀ।
ਹੂੰ ਹੂੰ
ਚਾਹੇ ਲਾਰੈਂਸ ਬਿਸ਼ਨੋਈ ਹੈ ਜੀ, ਚਾਹੇ ਕੋਈ ਹੋਰ ਗੈਂਗਸਟਰ ਹੈ, ਹਿੰਮਤ ਕਿਸੇ ਦੀ ਨਹੀਂ ਹੁੰਦੀ ਸੀ, ਹਿੰਮਤ ਕਿਸੇ ਦੀ ਨਹੀਂ ਹੁੰਦੀ ਸੀ ਕਿ ਹਾਂ ਜੀ ਉਹ ਸਰ ਉਠਾ ਕੇ ਦੇਖ ਲਵੇ ਜੀ।
ਹੂੰ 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 ਹੂੰ
ਜਦੋਂ ਤੱਕ ਅਸੀਂ ਮਤਲਬ ਦਬਦਬਾ, ਠੀਕ ਹੈ, ਮੈਂ ਪੰਜ ਸਾਲ ਐਸਟੀਐਫ ਦਾ ਨਾਂ ਜਦੋਂ ਕੈਪਟਨ ਸਾਹਿਬ ਆਏ ਤਾਂ ਉਹਨਾਂ ਨੇ ਇਹਦਾ ਨਾਂ ਚੇਂਜ ਕਰਕੇ ਓਕੂ ਕਰ ਦਿੱਤਾ, ਆਰਗੇਨਾਈਜ਼ਡ ਕ੍ਰਾਈਮ ਕੰਟਰੋਲ ਯੂਨਿਟ।
ਜਦੋਂ ਤੱਕ ਤੁਸੀਂ ਐਸਟੀਐਫ ਚੀਫ ਰਹੇ ਹੋ। ਹੂੰ ਹੂੰ
ਮੌਜੂਦਾ ਮੁੱਖ ਮੰਤਰੀ ਸਾਹਿਬ ਜਦੋਂ ਆਏ ਤਾਂ ਇਹਨਾਂ ਨੇ ਉਹਦਾ ਨਾਂ ਏ ਜੀ ਟੀ ਐਫ ਕਰ ਦਿੱਤਾ, ਐਂਟੀ ਗੈਂਗਸਟਰ ਟਾਸਕ ਫੋਰਸ, ਠੀਕ ਹੈ ਜੀ।
ਹੂੰ ਹੂੰ ਹੂੰ
ਲੇਕਿਨ ਪੰਜ ਸਾਲ ਜਦੋਂ ਮੈਂ ਉੱਥੇ ਰਿਹਾ, ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਗੈਂਗਸਟਰ, ਠੀਕ ਹੈ।
ਹੂੰ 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 ਹੂੰ
ਅਫਸਰ ਵੀ ਤਕਰੀਬਨ ਵਹੀ ਲੱਗੇ ਹੋਏ ਨੇ।
ਹੂੰ
ਲੇਕਿਨ ਮੇਰਾ ਇਹ ਕਹਿਣਾ ਹੈ ਕਿ ਜਦੋਂ ਅਸੀਂ ਗੈਂਗਸਟਰਸ ਦੇ ਨਾਲ ਡੀਲ ਕਰਦੇ ਹਾਂ, ਗੈਂਗਸਟਰ ਕੌਣ ਹੁੰਦਾ ਹੈ ਜੀ?
ਹੂੰ
ਇੱਕ ਖੌਫਨਾਕ ਚਿਹਰਾ, ਖੌਫਨਾਕ ਕਰਤੂਤ।
ਚਿਹਰਾ।
ਅੱਜ ਦੇਖੋ, ਚਾਹੇ ਉਹ ਗੈਂਗਸਟਰ ਫੋਨ ਕਰੇ, ਫਿਰੌਤੀ ਮੰਗੇ ਨਾ ਮੰਗੇ, ਉਹਦੇ ਨਾਂ ਤੇ ਕੋਈ ਮੰਗ ਲੈਂਦਾ ਹੈ ਤਾਂ ਦਸ, ਵੀਹ, ਚਾਲੀ, ਪੰਜਾਹ ਲੱਖ ਦੀ ਫਿਰੌਤੀ ਲੋਕੀ ਲੈ ਲੈਂਦੇ ਨੇ ਜੀ, ਠੀਕ ਹੈ ਨਾ।
ਦੇ ਹੀ ਦਿੰਦੇ ਆ। ਹੂੰ
ਤੇ ਇਹ ਖੌਫ ਹੈ ਜੀ।
ਹੂੰ
ਤੇ ਸਿਸਟਮ ਦਾ ਕੀ ਕੰਮ ਹੁੰਦਾ ਹੈ, ਸਰਕਾਰਾਂ ਦਾ ਕੀ ਕੰਮ ਹੁੰਦਾ ਹੈ?
ਹੂੰ ਹੂੰ
ਲੋਕਾਂ ਨੂੰ ਬੇਖੌਫ ਕਰਨਾ ਜੀ। ਬੇਖੌਫ ਹੋ ਗਏ, ਤੁਸੀਂ ਆਪਣਾ ਕੰਮ ਕਰੋ ਜੀ, ਬਿਜ਼ਨਸ ਵਪਾਰ ਕਰੋ, ਬਿਜ਼ਨਸ ਵਪਾਰ ਕਰੋ।
ਬਿਲਕੁਲ ਠੀਕ। ਹੂੰ ਹੂੰ
ਇਸ ਕਰਕੇ ਜੋ ਇਹ ਸਿਸਟਮ ਹੈ, ਦੇਖੋ, ਜੋ ਵੀ ਗੈਂਗਸਟਰ ਦਾ Interview, ਅੱਛਾ ਉਹ ਕਰਾਇਆ ਗਿਆ Interview ਸੀਗਾ ਨਾ ਜੀ, ਕਰਾਇਆ ਗਿਆ ਸੀ।
ਹੂੰ ਹੂੰ ਹੂੰ
ਇਸ ਕਰਕੇ ਜਿਸਨੇ ਵੀ ਕਰਾਇਆ, ਜਿਸ ਤਰੀਕੇ ਦੇ ਨਾਲ ਕਰਾਇਆ, ਉਹਦੇ ਨਾਲ ਪੰਜਾਬ ਦਾ ਨੁਕਸਾਨ ਹੋਇਆ ਜੀ, ਔਰ ਅੱਜ ਵੀ ਹੋ ਰਿਹਾ ਹੈ ਪੰਜਾਬ ਦਾ ਨੁਕਸਾਨ, ਪੂਰੇ ਇੰਡੀਆ ਦੇ ਵਿੱਚ ਹੀ ਨਹੀਂ, ਮੈਂ ਤਾਂ ਕਨਾਡਾ ਦੀ ਪਾਰਲੀਮੈਂਟ ਦੇ ਵਿੱਚ ਵੀ ਸੁਣਿਆ ਹੈ ਜੀ।
ਇਹਦਾ ਇਹਦੇ ਵਿੱਚ ਹੂੰ ਛਵੀ ਨੂੰ ਵੀ ਹੋਇਆ। ਹੂੰ ਹੂੰ ਵਰਲਡ। ਹੂੰ
ਬਹਿਸ ਜਦੋਂ ਚੱਲਦੀ ਹੈ ਨਾ, ਕਨਾਡਾ ਦੀ ਪਾਰਲੀਮੈਂਟ ਤੱਕ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਬਹਿਸ ਉੱਥੇ ਚੱਲਦੀ ਹੈ, ਠੀਕ ਹੈ, ਕਿਉਂਕਿ ਪੰਜਾਬ ਦੇ ਲੋਕ ਇੱਧਰ ਵੀ ਨੇ, ਪੰਜਾਬ ਦੇ ਲੋਕ ਉਧਰ ਵੀ ਨੇ, ਔਰ ਕਈ ਕ੍ਰਿਮੀਨਲ ਗੈਂਗਸਟਰ ਵੀ ਦੇਖੋ ਇੱਧਰੋਂ ਕ੍ਰਾਈਮ ਕਰਕੇ ਉਧਰ ਚਲੇ ਜਾਂਦੇ ਨੇ, ਜਦੋਂ ਉਧਰ ਕ੍ਰਾਈਮ ਕਰਦੇ ਨੇ ਤਾਂ ਉਹ ਜ਼ਿਆਦਾ ਔਖੇ ਹੁੰਦੇ ਨੇ।
ਹੂੰ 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 ਪੰਜਾਬ ਦੇ ਲੋਕ ਉੱਧਰ ਵੀ ਨੇ। ਹੂੰ ਹੂੰ ਇੱਧਰ। ਹੂੰ
ਤੇ ਕਨਾਡਾ ਦੀ ਪਾਰਲੀਮੈਂਟ ਦੇ ਵਿੱਚ ਵੀ ਇਸ ਮੁੱਦੇ ਤੇ ਡਿਬੇਟ ਹੋਈ ਹੈ ਔਰ ਮੈਂ ਸੁਣਿਆ ਹਾਂ।
ਇਹਦੇ ਤੇ ਤੁਸੀਂ ਫੇਲੀਅਰ ਕਿਹਦਾ ਮੰਨਦੇ ਹੋ? ਕਿਉਂਕਿ ਇੱਕ ਤਾਂ ਇਹ ਹੁੰਦਾ ਕਿ ਸਿਸਟਮ ਦਾ ਫੇਲੀਅਰ ਹੈ, ਉੱਥੇ Interview ਹੋ ਗਈ। ਦੂਜਾ ਫੇਲੀਅਰ ਇਹ ਹੈ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਸਾਡੀ ਹੈ, ਉਹਨੂੰ ਛੁਪਾਉਣ ਦੇ ਲਈ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ, ਫਿਰ ਵੀ ਤੁਸੀਂ ਉਹਨੂੰ ਛੁਪਾ ਨਹੀਂ ਪਾਉਂਦੇ, ਫਿਰ ਵੀ ਤੁਹਾਡਾ ਜਿਹੜਾ ਸੱਚ ਸਾਹਮਣੇ ਆ ਜਾਂਦਾ। ਫੇਲੀਅਰ ਤੁਸੀਂ ਕਿਹਦਾ ਮੰਨਦੇ ਹੋ?
ਦੇਖੋ, ਸਾਡੇ ਡੀਜੀਪੀ ਸਾਹਿਬ ਬਹੁਤ ਹੀ ਸੁਝਵਾਨ ਅਫਸਰ ਰਹੇ ਨੇ ਜੀ, ਬਹੁਤ ਸੁਝਵਾਨ ਅਫਸਰ ਰਹੇ ਨੇ।
ਹੂੰ ਹੂੰ
ਸਭ ਤੋਂ ਪਹਿਲਾਂ ਚਾਹੀਦਾ ਹੈ ਕਿ ਪਾਵਰ ਉਹਨਾਂ ਨੂੰ ਹੀ ਦੇ ਦੇਣਾ ਚਾਹੀਦਾ ਹੈ ਡੀਜੀਪੀ। ਹੁਣ ਤਾਂ ਦੋ ਸਾਲ ਤੋਂ ਜ਼ਿਆਦਾ ਹੋ ਗਿਆ ਨਾ ਜੀ, ਪੰਜ ਜੁਲਾਈ ਨੂੰ ਦੋ ਸਾਲ ਹੋ ਗਿਆ ਤੇ ਇਹ ਹੁਣ ਅਗਸਤ ਹੋ ਗਿਆ।
ਬਿਲਕੁਲ ਠੀਕ। ਹੂੰ ਹੂੰ
ਤੁਸੀਂ ਦੇਖੋ ਕਿ ਇੱਕ ਤਾਂ ਪਰਮਾਨੈਂਟ ਡੀਜੀਪੀ ਹੋਣਾ ਚਾਹੀਦਾ ਹੈ ਪੰਜਾਬ ਦਾ।
ਹੂੰ ਪੰਜਾਬ ਦਾ। ਹੂੰ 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 ਹੂੰ
ਪੰਜਾਬ ਸਟੇਟ ਹੈ ਨਾ ਜੀ, ਬਹੁਤ ਸੈਂਸਿਟਿਵ ਸਟੇਟ ਹੈ, ਬਾਰਡਰ ਲੱਗਦਾ ਹੈ, ਤੇ ਇੱਕ ਫੁੱਲ ਫਲੇਜ ਡੀਜੀਪੀ ਪੰਜਾਬ ਦਾ ਹੋਣਾ ਚਾਹੀਦਾ ਹੈ।
ਹੂੰ
ਦੂਸਰਾ, ਠੀਕ ਹੈ, ਤੁਸੀਂ ਅਥਾਰਟੀ ਦੇ ਦਿੱਤੀ ਜੀ, ਅਫਸਰਾਂ ਨੂੰ ਅਥਾਰਟੀ ਦੇ ਦਿੱਤੀ, ਲੇਕਿਨ ਚੈੱਕ ਐਂਡ ਬੈਲੈਂਸ ਤਾਂ ਨਹੀਂ ਹੈ ਨਾ ਜੀ।
ਹੂੰ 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 ਹੂੰ
ਕੀ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ।
ਹੂੰ
ਇਹ ਵੀ ਤਾਂ ਕੋਈ ਗਾਈਡ ਕਰਨ ਵਾਲਾ ਹੋਣਾ ਚਾਹੀਦਾ ਹੈ ਨਾ।
ਹੋਣਾ ਚਾਹੀਦਾ, ਬਿਲਕੁਲ।
ਕਰਨਾ ਕੀ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਠੀਕ ਹੈ ਕਿ ਨਹੀਂ?
ਹੂੰ
ਹੁਣ ਖੁੱਲ੍ਹੀ ਛੋਟ ਤੁਸੀਂ ਦੇ ਦਿੱਤੀ, ਉਹ ਜੋ ਮਰਜ਼ੀ ਕਰ ਰਹੇ ਨੇ ਜੀ ਅਫਸਰ, ਠੀਕ ਹੈ ਨਾ? ਤੇ ਖਾਸ ਕਰ ਪੁਲਿਸ ਦੇ ਅਫਸਰ ਜਿਨ੍ਹਾਂ ਦੇ ਕੋਲ ਪਾਵਰ ਹੀ ਪਾਵਰ ਹੈ ਜੀ, ਤੇ ਤੁਸੀਂ ਦੇਖ ਲਓ ਕੀ ਹੁੰਦਾ ਹੈ।
ਹੂੰ ਹੂੰ
ਤੇ ਇਸ ਕਰਕੇ ਮੈਂ ਇਹ ਕਹਾਂਗਾ ਕਿ ਚੈੱਕ ਐਂਡ ਬੈਲੈਂਸ ਹੋਣਾ ਚਾਹੀਦਾ ਹੈ ਜੀ।
ਹੂੰ
ਕਿਸੇ ਵੀ ਅਥਾਰਟੀ ਦਾ ਤੁਸੀਂ ਖੁੱਲ੍ਹੀ ਛੋਟ ਦਿੱਤੀ, ਲੇਕਿਨ ਚੈੱਕ ਐਂਡ ਬੈਲੈਂਸ ਰੱਖੋ, ਕੋਈ ਮੈਕੈਨਿਜ਼ਮ ਰੱਖੋ। ਡੀਜੀਪੀ ਪੰਜਾਬ ਤੁਸੀਂ ਪੱਕ ਇਹਨਾਂ ਨੂੰ ਹੀ ਲਗਾਓ ਨਾ, ਲੇਕਿਨ ਤੁਸੀਂ ਪੱਕੇ ਤੌਰ ਤੇ ਐਲਾਨ ਕਰ ਦਿਓ। ਦੇਖੋ, ਇਲੈਕਸ਼ਨ, ਪਾਰਲੀਮੈਂਟ ਇਲੈਕਸ਼ਨ ਹੋ ਗਿਆ ਬਗੈਰ ਡੀਜੀਪੀ ਦੇ।
ਹੂੰ ਬਿਲਕੁਲ।
ਕੇਅਰ ਟੇਕਰ ਡੀਜੀਪੀ ਦੇ ਨਾਲ ਤੁਸੀਂ ਦੇਖੋ ਪਾਰਲੀਮੈਂਟ ਦਾ ਇਲੈਕਸ਼ਨ ਹੋ ਗਿਆ। ਤੇ ਇਸ ਕਰਕੇ ਡੀਜੀਪੀ ਪੰਜਾਬ ਹੋਣਾ ਚਾਹੀਦਾ ਹੈ। ਚੰਗੇ ਅਫਸਰ ਨੇ, ਇਹਨਾਂ ਨੂੰ ਤੁਸੀਂ ਲਗਾਓ। ਲਗਾ ਕੇ ਫਿਰ ਦੇਖੋ, ਜੇਕਰ ਕਾਰਗੁਜ਼ਾਰੀ ਦੇ ਵਿੱਚ ਕੋਈ ਕਮੀ ਆਉਂਦੀ ਹੈ, ਫਿਰ ਤੁਸੀਂ ਸਵਾਲ ਜਵਾਬ ਕਰੋ। ਹਾਂ, ਇਹਨਾਂ ਵੱਲੋਂ ਵੀ ਚੁੱਕ ਹੋ ਗਈ, ਗਲਤੀ ਉਦੋਂ ਹੋਈ ਜਦੋਂ ਕਾਹਲੀ ਕਾਹਲੀ ਦੇ ਵਿੱਚ ਆ ਕੇ ਇਹਨਾਂ ਨੇ ਬੋਲ ਦਿੱਤਾ ਕਿ ਨਹੀਂ ਜੀ, ਉਹ ਪੰਜਾਬ ਦੇ ਵਿੱਚ Interview ਨਹੀਂ ਹੋਇਆ, ਠੀਕ ਹੈ ਕਿ ਨਹੀਂ? ਇਹ ਮਤਲਬ ਠੀਕ ਨਹੀਂ ਲੱਗਿਆ। ਤਾਂ ਮੈਂ ਇਹੀ ਕਹਾਂਗਾ ਕਿ ਸਿਸਟਮ ਨੂੰ ਠੀਕ ਕਰਨਾ ਚਾਹੀਦਾ ਹੈ, ਅਥਾਰਟੀ ਦੋ, ਚੈੱਕ ਐਂਡ ਬੈਲੈਂਸ ਰੱਖੋ। ਤਾਂ ਦੇਖੋ, ਮੈਂ ਕਿਸੇ ਤੇ ਦੇਖੋ ਦੂਸ਼ਣਬਾਜ਼ੀ ਜਾਂ ਆਰੋਪ ਪ੍ਰਤਿਆਰੋਪ ਦੀ ਗੱਲ ਨਹੀਂ ਕਰਦਾ ਹਾਂ। ਜੇਕਰ ਸਿਸਟਮ ਨੂੰ ਠੀਕ ਕਰਨਾ ਹੈ ਤਾਂ ਅੱਜ ਤੋਂ ਵੀ ਸਿਸਟਮ ਠੀਕ ਕੀਤਾ ਜਾ ਸਕਦਾ ਹੈ।
ਇਹਦੇ 'ਚ ਪੋਲੀਟੀਕਲ will ਵੀ ਤਾਂ ਕੁੰਵਰ ਜੀ ਜ਼ਰੂਰੀ ਹੈ, ਇਕੱਲੇ ਡੀਜੀਪੀ ਤੇ ਆਪਾਂ ਗਾਜ ਨਹੀਂ ਸਿੱਟ ਸਕਦੇ।
ਦੇਖੋ, ਪੋਲੀਟੀਕਲ will ਤਾਂ ਚਾਹੀਦੀ ਹੀ ਚਾਹੀਦੀ ਹੈ ਔਰ ਪ੍ਰੋਫੈਸ਼ਨਲ will ਵੀ ਤਾਂ ਚਾਹੀਦਾ ਹੈ ਨਾ ਜੀ ਕਿ ਅਸੀਂ ਚੰਗਾ ਕੰਮ ਕਰਨਾ ਹੈ। ਚੰਗਾ ਅਫਸਰ ਵੀ ਜੋ ਆਉਂਦੇ ਨੇ, ਚਾਹੇ ਕੋਈ ਆਈਪੀਐਸ ਅਫਸਰ ਹੈ, ਕੋਈ ਪੀਪੀਐਸ ਅਫਸਰ ਹੈ, ਤਨਖਾਹਾਂ ਲੈਂਦੇ ਨੇ, ਉਹਨਾਂ ਦੇ ਕੋਲ ਫੁੱਲ ਅਥਾਰਟੀ ਹੁੰਦੀ ਹੈ, ਠੀਕ ਹੈ ਕਿ ਨਹੀਂ? ਜ਼ਿੰਮੇਵਾਰੀ ਉਹਨਾਂ ਦੇ ਵੀ ਬਣਦੀ ਹੈ, ਪੋਲੀਟੀਸ਼ੀਅਨ ਜਿਹੜੇ ਨੇ ਉਹਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਵੀ ਬਣਦੀ ਹੈ ਜ਼ਿੰਮੇਵਾਰੀ, ਸਾਰਿਆਂ ਦੀ।
ਹੂੰ ਐਜ਼ ਅ ਗ੍ਰਹਿ ਮੰਤਰੀ, ਐਜ਼ ਅ ਮੁੱਖ ਮੰਤਰੀ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ।
ਸਾਰਿਆਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ।
ਹੁਣ ਇਹ ਮਿਲੀ ਭੁਗਤ ਤੋਂ ਬਿਨਾਂ ਕੁੰਵਰ ਜੀ ਨਹੀਂ ਹੋ ਸਕਦੀ।
ਨਹੀਂ, ਦੇਖੋ, ਮੈਂ ਤਾਂ ਹੀ ਕਿਹਾ ਨਾ ਕਿ ਸੁਮੇਧ ਸੈਣੀ ਜਾਂ ਖਾਸਮ ਖਾਸ ਪੱਤਰਕਾਰ ਜੋ ਕਿ ਡੀਜੀਪੀ ਤੋਂ ਵੀ ਉੱਪਰ ਦੀਆਂ ਪਾਵਰਾਂ ਰੱਖਦਾ ਹੈ, ਘੱਟੋ ਘੱਟ ਉਹਨੂੰ ਹੀ ਬੁਲਾ ਕੇ ਪੁੱਛ ਲਓ ਨਾ ਤੁਸੀਂ।
ਹੂੰ ਹੂੰ ਹੂੰ
ਬਿਨਾਂ ਫੈਸਿਲਿਟੇਟ ਕੀਤੇ ਹੋਏ ਉਹ Interview ਹੋ ਹੀ ਨਹੀਂ ਸਕਦਾ ਹੈ ਜੀ।
ਹੂੰ
ਤਾਂ ਫਿਰ ਜਨਤਾ ਹੀ ਉਹਦੇ ਵਿੱਚ ਆ ਰਹੀ ਹੈ ਨਾ ਜੀ, ਨੁਕਸਾਨ ਜਨਤਾ ਦਾ ਹੋ ਰਿਹਾ ਹੈ ਨਾ ਜੀ।
ਹੂੰ ਹੂੰ
ਆਜ ਦੇਖੋ, ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤਾਂ ਸਿਰਫ ਜਨਤਾ ਉਹਦੇ ਨਾਲ ਪਰੇਸ਼ਾਨ ਹੈ ਨਾ।
ਪਰੇਸ਼ਾਨ ਆ, ਬਿਲਕੁਲ।
ਜਨਤਾ ਹੀ ਦੇਖੋ, ਹਰ ਹਾਲ ਦੇ ਵਿੱਚ ਨੁਕਸਾਨ ਜਨਤਾ ਦਾ ਹੈ ਜੀ।
ਹੂੰ
ਕੋਈ ਬਿਜ਼ਨਸਮੈਨ ਹੈ, ਕੋਈ ਪ੍ਰੋਫੈਸਰ ਹੈ, ਕੋਈ ਡਾਕਟਰ ਹੈ। ਡਾਕਟਰਾਂ ਨੂੰ ਜ਼ਿਆਦਾ ਫਿਰੌਤੀ ਆ ਰਹੀ ਹੈ, ਬਿਜ਼ਨਸਮੈਨ ਜਿਹੜੇ ਨੇ ਉਹਨਾਂ ਨੂੰ ਫਿਰੌਤੀ ਦੀ ਡਿਮਾਂਡ ਆ ਰਹੀ ਹੈ। ਤੇ ਇਸ ਕਰਕੇ ਸਾਡਾ ਕੰਮ ਹੈ ਕਿ ਜਨਤਾ ਨੂੰ ਬੇਖੌਫ ਕਰਨਾ ਕਿ ਤੁਸੀਂ ਆਪਣਾ ਬਿਜ਼ਨਸ, ਵਪਾਰ, ਕਾਰੋਬਾਰ ਕਰੋ, ਠੀਕ ਹੈ ਕਿ ਨਹੀਂ? ਤੇ ਚੈੱਕ ਐਂਡ ਬੈਲੈਂਸ ਜ਼ਰੂਰੀ ਹੈ। ਜਿੱਥੇ ਵੀ ਅਥਾਰਟੀ ਤੁਸੀਂ ਦੇ ਰਹੇ ਹੋ, ਉੱਥੇ ਚੈੱਕ ਐਂਡ ਬੈਲੈਂਸ ਰੱਖੋ।
ਬਹੁਤ ਸਾਰੇ ਲੋਕ ਦੱਬੀ ਜ਼ੁਬਾਨ ਦੇ ਵਿੱਚ ਕੁੰਵਰ ਜੀ ਇਹ ਗੱਲਾਂ ਕਰਦੇ ਆ ਕਿ ਅੱਜ ਕੱਲ੍ਹ ਸਿਸਟਮ ਇਹ ਚੱਲ ਪਿਆ ਕਿ ਅਫਸਰ ਇਹੋ ਜਿਹੀਆਂ ਕੁਝ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਆ ਗਈਆਂ ਜਿਹੜੀਆਂ ਖੁਦ ਹੀ ਜਿਹੜੀਆਂ ਉਹ ਫੋਨ ਕਰਵਾ ਰਹੀਆਂ ਨੇ ਫਿਰੌਤੀਆਂ ਦੀਆਂ।
ਦੇਖੋ, ਮੈਂ ਪਹਿਲਾਂ ਵੀ ਬੋਲਦਾ ਆ ਰਿਹਾ ਹਾਂ, ਮੈਂ ਡੀਜੀਪੀ ਸਾਹਿਬ ਨੂੰ ਵੀ ਕਿਹਾ ਸੀ, ਮੈਂ ਆਪਣੀ ਸਰਕਾਰ ਦੇ ਵਿੱਚ ਵੀ ਜੋ ਹਾਈ ਲੈਵਲ ਦੇ ਜੋ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਬੋਲਦਾ ਹਾਂ ਕਿ ਤੁਸੀਂ ਦੇਖੋ, ਦਸ ਪੰਦਰਾਂ ਜਿਹੜੇ ਅਫਸਰ ਨੇ ਪੁਲਿਸ ਦੇ, ਹਰ ਸਰਕਾਰ ਦੇ ਵਿੱਚ ਉਹ ਆਗੇ ਆ ਜਾਂਦੇ ਨੇ, ਸਾਡੀ ਸਰਕਾਰ ਦੇ ਵਿੱਚ ਵੀ ਆਗੇ ਆ ਗਏ।
ਹੂੰ
ਜੇਕਰ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਛੱਡਿਆ, ਜੇਕਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਆਪਣਾ ਆਖਰੀ ਇਲੈਕਸ਼ਨ ਵੀ ਦੇਖੋ, ਆਖਰੀ ਇਲੈਕਸ਼ਨ ਦੇ ਵਿੱਚ ਹਾਰ ਗਏ, ਇੰਨਾ ਲੋਕਾਂ ਕਰਕੇ।
ਹੂੰ ਹੂੰ
ਕੁਝ ਆਈਏਐਸ ਪੀਸੀਐਸ ਵੀ ਨੇ, ਕੁਝ ਆਈਪੀਐਸ ਪੀਪੀਐਸ ਵੀ ਨੇ, ਦਸ ਪੰਦਰਾਂ, ਦਸ ਪੰਦਰਾਂ ਇੱਧਰ, ਦਸ ਪੰਦਰਾਂ ਉਧਰ। ਹਰ ਸਰਕਾਰ ਦੇ ਵਿੱਚ ਮਹੀਨਾ, ਦੋ ਮਹੀਨੇ, ਚਾਰ ਮਹੀਨੇ ਦੇ ਵਿੱਚ ਆ ਜਾਂਦੇ ਨੇ, ਆਗੇ ਆ ਜਾਂਦੇ ਨੇ, ਤੇ ਉਹਨਾਂ ਦੀ ਨਜ਼ਰ ਸਾਡੀ ਸਰਕਾਰ, ਸਾਡੀ ਪਾਰਟੀ ਤੇ ਵੀ ਲੱਗੀ ਹੈ, ਠੀਕ ਹੈ ਨਾ?
ਹੂੰ
ਇਲੈਕਸ਼ਨ ਦੇ ਵਿੱਚ ਜੇਕਰ ਸਾਡਾ ਨੁਕਸਾਨ ਹੋਇਆ, ਕਾਰਨ ਇੱਕ, ਦੋ, ਤਿੰਨ, ਚਾਰ, ਪੰਜ, ਦਸ ਤੱਕ ਹੋ ਸਕਦੇ ਨੇ, ਲੇਕਿਨ ਇੱਕ ਕਾਰਨ ਇਹ ਵੀ ਰਿਹਾ, ਅਫਸਰਸ਼ਾਹੀ।
ਅਫਸਰਸ਼ਾਹੀ। ਹੂੰ
ਅਫਸਰਸ਼ਾਹੀ ਤੇ ਕੋਈ ਕੰਟਰੋਲ ਨਹੀਂ ਹੈ ਜੀ।
ਹੂੰ
ਅਫਸਰਸ਼ਾਹੀ ਤੇ ਕੋਈ ਕੰਟਰੋਲ ਨਹੀਂ ਹੈ। ਤੇ ਅਫਸਰਸ਼ਾਹੀ ਕਿਹੜੀ? ਦਸ ਪੰਦਰਾਂ, ਦਸ ਪੰਦਰਾਂ। ਜਿਹੜੇ ਚੰਗੇ ਨੇ ਉਹ ਬੈਰਕ ਦੇ ਵਿੱਚ ਬੈਠੇ ਹੋਏ ਨੇ ਜੀ, ਖੁੱਡੇ ਲਾਈਨ ਲੱਗੇ ਹੋਏ ਨੇ ਜਾਂ ਸ਼ਾਂਤ ਹੋ ਕੇ ਬੈਠੇ ਹੋਏ ਨੇ। ਜੋ ਚੰਗੇ ਅਫਸਰ ਨੇ ਔਰ ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਮਹਾਰਤ ਹੈ ਜਾਂ ਕਾਬਲੀਅਤ ਹੈ, ਉਹ ਸਾਈਡ ਦੇ ਵਿੱਚ ਹੋ ਕੇ ਬੈਠੇ ਹੋਏ ਨੇ। ਪੋਸਟਿੰਗ ਕੋਈ ਵੀ ਹੋਵੇ, ਲੇਕਿਨ ਉਹ ਸਾਈਡ ਦੇ ਵਿੱਚ ਬੈਠੇ ਨੇ। ਦਸ ਪੰਦਰਾਂ ਅਫਸਰ ਆਗੇ ਆ ਜਾਂਦੇ ਨੇ ਤੇ ਸਰਕਾਰਾਂ ਨੂੰ ਇਹੀ ਚਲਾਉਂਦੇ ਨੇ ਜੀ। ਤੇ ਇੱਕ ਵਾਰੀ ਜੇਕਰ ਚੰਗੁਲ ਦੇ ਵਿੱਚ ਸਿਆਸਤਦਾਨ ਫਸ ਗਏ ਤੇ ਉਹ ਪੰਜ ਸਾਲ ਚਲਾਈ ਜਾਂਦੇ ਨੇ। ਨੁਕਸਾਨ ਫਿਰ ਸਿਆਸਤਦਾਨ ਦਾ ਹੁੰਦਾ ਹੈ, ਨੁਕਸਾਨ ਉਸ ਪਾਰਟੀ ਦਾ ਹੁੰਦਾ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਅਫਸਰਾਂ ਨੇ ਪੰਜ ਸਾਲ ਪੂਰਾ ਨਹੀਂ ਕਰਨ ਦਿੱਤਾ ਜੀ।
ਅਫਸਰਸ਼ਾਹੀ ਦੇ ਕਰਕੇ ਪੰਜ ਸਾਲ ਨਹੀਂ ਪੂਰੇ
ਅਫਸਰਸ਼ਾਹੀ ਕਰਕੇ। ਅਫਸਰਸ਼ਾਹੀ ਦਾ ਮਤਲਬ ਵਹੀ ਦਸ ਪੰਦਰਾਂ ਦੀ ਜਿਹੜੀ ਕੋਟਰੀ ਹੁੰਦੀ।
ਹੂੰ
ਬਾਕੀ ਅਫਸਰਸ਼ਾਹੀ ਤਾਂ ਦੇਖੋ ਖਾਮੋਸ਼ ਹੋ ਕੇ ਸਾਈਡ ਦੇ ਵਿੱਚ ਬੈਠੀ ਹੋਈ ਹੈ, ਕਾਬਲੀਅਤ ਲੈ ਕੇ ਬਿਲਕੁਲ ਬੈਠੇ ਹੋਏ ਨੇ, ਇੱਕ ਕੋਨੇ ਦੇ ਵਿੱਚ ਬੈਠੇ ਹੋਏ ਨੇ। ਤੇ ਉਹ ਦਸ ਪੰਦਰਾਂ ਜਿਹੜੇ ਲੋਕ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਪੰਜ ਸਾਲ ਪੂਰਾ ਨਹੀਂ ਕਰਨ ਦਿੱਤਾ।
ਹੂੰ
ਪ੍ਰਕਾਸ਼ ਸਿੰਘ ਜੀ ਬਾਦਲ ਦਾ ਆਖਰੀ ਇਲੈਕਸ਼ਨ ਵੀ ਹਰਾਤਾ ਉਹਨਾਂ ਕਰਕੇ ਹੋਇਆ ਜੀ, ਕਿਉਂਕਿ ਉਹ ਚੰਗੁਲ ਦੇ ਵਿੱਚ ਲੈ ਲੈਂਦੇ ਨੇ ਆਪਣੇ ਚੰਗੁਲ ਦੇ ਵਿੱਚ।
ਹੂੰ ਹੂੰ
ਸਾਡੀ ਸਰਕਾਰ ਦੇ ਉੱਤੇ ਵੀ ਉਹਨਾਂ ਦੀ ਨਜ਼ਰ ਹੈ, ਮਤਲਬ ਮਾੜੀ ਨਜ਼ਰ ਪੈ ਗਈ ਹੈ। ਤਾਂ ਅਸੀਂ ਤਾਂ ਦੇਖੋ ਮੇਰਾ ਕੰਮ ਕੀ ਹੈ, ਠੀਕ ਹੈ ਮੈਂ ਸਾਈਡ ਦੇ ਵਿੱਚ ਹਾਂ, ਲੇਕਿਨ ਮੈਂ ਆਪਣਾ ਸੁਜੈਸ਼ਨ, ਆਪਣੀ ਗੱਲ ਹਮੇਸ਼ਾ ਕਰਦਾ ਰਹਿੰਦਾ ਹਾਂ ਕਿ ਹਾਂ ਜੀ ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਠੀਕ ਹੈ, ਕੋਈ ਮਾਨੇ ਜਾਂ ਨਾ ਮਾਨੇ, ਆਪਣਾ ਫਰਜ਼ ਨਿਭਾਉਣਾ ਚਾਹੀਦਾ।
ਕੁੰਵਰ ਜੀ, ਤੁਹਾਡਾ ਤਜਰਬਾ ਬੋਲਦਾ, ਤੁਸੀਂ ਇਸ Interview ਬਾਰੇ ਪਹਿਲਾਂ ਹੀ ਦੱਸਤਾ ਸੀ, ਤੁਹਾਡਾ ਤਜਰਬਾ ਬੋਲਦਾ, ਤੁਸੀਂ ਪਹਿਲਾਂ ਸਾਰਾ ਇਹ ਸਿਸਟਮ ਜਿਹੜਾ ਉਹ ਦੱਸਤਾ ਸੀ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਦੋਂ ਖੁਲਾਸੇ ਹੋ ਗਏ ਆ ਤਾਂ ਫਿਰ ਇਹਦੇ ਵਿੱਚ ਹੁਣ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਜੀ,
ਕਿਉਂਕਿ ਹੁਣ ਜਦੋਂ ਪਤਾ ਲੱਗ ਗਿਆ ਕਿ ਇਹ ਸਾਡੇ ਪੰਜਾਬ ਦੀ ਇਹ Interview ਹੈ, ਹੁਣ ਮੁੱਖ ਮੰਤਰੀ ਨੂੰ, ਡੀਜੀਪੀ ਨੂੰ ਹੁਣ ਇਹਦੇ ਵਿੱਚ ਕੀ ਕਰਨਾ ਚਾਹੀਦਾ?
ਦੇਖੋ, ਜਦੋਂ ਰਿਪੋਰਟ ਆਏਗੀ, ਮਾਨਯੋਗ ਹਾਈ ਕੋਰਟ ਨੇ ਦੇਖਣਾ ਹੈ ਨੈਕਸਟ ਡੇਟ ਤੇ, ਫਿਰ ਉਹਨਾਂ ਨੇ ਸਰਕਾਰ ਨੂੰ ਡਾਇਰੈਕਸ਼ਨ ਦੇਣਾ ਹੈ, ਫਿਰ ਜੋ ਡਾਇਰੈਕਸ਼ਨ ਆਏਗਾ ਸਰਕਾਰ ਕਰੇਗੀ। ਲੇਕਿਨ ਸਰਕਾਰ ਨੂੰ ਆਪਣੇ ਮਤਲਬ ਤੌਰ
ਕਰਨਾ ਚਾਹੀਦਾ, ਆਪਣੇ ਤੌਰ ਤਰੀਕੇ ਤੇ,
ਆਪਣੇ ਤੌਰ ਤੇ। ਇਹ ਦੇਖੋ, ਮਾਰਚ ਤੇਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਲੈ ਕੇ ਮੈਂ ਤਾਂ ਇਹੀ ਬੋਲਦਾ ਹਾਂ ਕਿ ਤੁਸੀਂ ਆਪ ਕਰੋ ਨਾ ਜੀ, ਕੋਰਟ ਤੁਹਾਨੂੰ ਕਿਉਂ ਕਹੇ ਜੀ?
ਹੁਣ ਤੁਸੀਂ ਜਿਵੇਂ ਤੁਸੀਂ ਉਦੋਂ ਕਿਹਾ ਸੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਨਹੀਂ ਕੀਤੀ, ਫਿਰ ਕੋਰਟ ਦੇ ਕਹੇ ਤੇ ਹੋਈ,
ਹਾਈ ਕੋਰਟ ਦੇ ਆਰਡਰ ਤੇ ਕੀਤਾ। ਤੇ ਸਰਕਾਰ ਨੂੰ ਆਪਣੇ ਤੌਰ ਤੇ ਹੀ ਕਰਨਾ ਚਾਹੀਦਾ ਹੈ ਜੀ, ਮੈਂ ਤਾਂ ਇਹੀ ਕਹਾਂਗਾ ਜੀ। ਬਾਕੀ ਮੈਂ ਉਸ ਸਿਸਟਮ ਦਾ ਹਿੱਸਾ ਨਹੀਂ ਹਾਂ, ਇਸ ਕਰਕੇ ਮੈਂ ਬਹੁਤੇ ਜ਼ਿਆਦਾ ਇਸ
ਪਰ ਤੁਸੀਂ ਲੋਕਾਂ ਨੂੰ ਜਦੋਂ ਮਿਲਦੇ ਹੋ, ਲੋਕਾਂ ਦਾ ਭਰੋਸਾ ਤਾਂ ਇਸ ਸਿਸਟਮ ਤੋਂ ਉੱਠਦਾ ਹੀ ਹੈ ਨਾ। ਜਦੋਂ
ਲੋਕਾਂ ਦੇ ਨਾਲ ਤਾਂ ਚਲੋ ਸੁਣਨਾ ਪੈਂਦਾ ਹੈ, ਸਹਿਣਾ ਪੈਂਦਾ ਹੈ, ਬਰਦਾਸ਼ਤ ਕਰਨਾ ਪੈਂਦਾ ਹੈ, ਕਿਉਂਕਿ ਵਾਅਦੇ ਜ਼ਿਆਦਾਤਰ ਮੈਂ ਹੀ ਕਰਕੇ ਆਇਆ ਸੀ, ਤਾਂ ਲੋਕੀ ਜੋ ਬੋਲਦੇ ਨੇ ਉਹ ਸੁਣਨਾ ਪੈਂਦਾ ਹੈ ਜੀ।
ਹੂੰ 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 ਇਹ ਗੈਂਗਸਟਰ ਤੇ ਪੁਲਿਸ ਵਾਲਿਆਂ ਦੀ ਜਿਹੜੀ ਯਾਰੀ ਹੈ, ਇਹ ਕਿੰਨੀ ਕੁ ਖਤਰਨਾਕ?
ਇਹ ਯਾਰੀ ਦੇ ਬਾਰੇ ਵੀ ਦੇਖੋ, ਮੇਰੀ ਹੀ ਰਿਪੋਰਟ ਹੈ ਜੀ, ਮੇਰੀ ਹੀ ਰਿਪੋਰਟ ਹੈ।
ਹੂੰ
ਕਈ ਵਾਰੀ ਹਾਈ ਕੋਰਟ ਦੇ ਵਿੱਚ ਪੇਸ਼ ਹੋਈ ਹੈ, ਕਈ ਵਾਰੀ ਮਤਲਬ ਗੈਂਗਸਟਰ, ਪੁਲਿਸ ਤੇ ਪੋਲੀਟੀਸ਼ੀਅਨ ਨੈਕਸਸ, ਉਹ ਰਿਪੋਰਟ ਪੜ੍ਹ ਲਓ, ਕੋਈ ਇੱਕ ਲਾਈਨ ਗਲਤੀ ਹੋਵੇ ਤਾਂ ਮੈਨੂੰ ਦੱਸ ਦਿਓ ਜੀ, ਠੀਕ ਹੈ ਨਾ?
ਹੂੰ ਅੱਛਾ।
ਲੇਕਿਨ ਐਕਸ਼ਨ ਤਾਂ ਨਹੀਂ ਹੋਇਆ ਨਾ ਜੀ, ਐਕਸ਼ਨ ਤਾਂ ਨਹੀਂ ਕਰਦੇ ਕਦੇ ਵੀ ਕੋਈ ਵੀ ਸਰਕਾਰ, ਠੀਕ ਹੈ ਨਾ?
ਹੂੰ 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 ਹੂੰ
ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਉਹ ਮੈਂ ਕੋਈ ਆਪਣੇ ਵੱਲੋਂ ਰਿਪੋਰਟ ਨਹੀਂ ਬਣਾਈ ਸੀ ਨਾ, ਤੱਥਾਂ ਦੇ ਆਧਾਰ ਤੇ ਹੈ ਨਾ ਜੀ।
ਹੂੰ
ਹਰ ਚੀਜ਼ ਵਾਸਤੇ ਪ੍ਰੂਫ ਦਿੱਤਾ ਗਿਆ ਹੈ ਜੀ, ਹਰ ਚੀਜ਼ ਦਾ ਪ੍ਰੂਫ ਹੈ।
ਹੂੰ ਹੂੰ
ਤੇ ਇਸ ਕਰਕੇ ਤੁਸੀਂ ਦੇਖੋ, ਗੈਂਗਸਟਰ, ਪੋਲੀਟੀਸ਼ੀਅਨ ਤੇ ਪੁਲਿਸ ਦਾ ਜਿਹੜਾ ਨੈਕਸਸ ਹੈ, ਉਹ ਵੀ ਮੇਰੀ ਰਿਪੋਰਟ ਹੈ।
ਹੂੰ
ਮੈਂ ਕਿਉਂ ਬੋਲਾਂ ਕਿ ਹਾਂ ਉਹਦੇ ਵਿੱਚ ਉਹਦੇ ਬਾਰੇ ਮੈਂ ਨਹੀਂ ਜਾ ਸਕਦਾ ਹਾਂ? ਸਰਕਾਰ ਦੇ ਕੋਲ ਰਿਪੋਰਟ ਹੈ, ਮੁੱਖ ਮੰਤਰੀ ਸਾਹਿਬ ਦੇ ਕੋਲ ਰਿਪੋਰਟ ਹੈ, ਚਾਹੇ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ ਉਹਨਾਂ ਦੇ ਕੋਲ ਸੀਗੇ, ਹੁਣ ਨਵੇਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਕੋਲ ਹੈ।
ਬਿਲਕੁਲ।
ਜੇਕਰ ਤੁਹਾਨੂੰ ਸਹੀ ਲੱਗੇ ਤਾਂ ਐਕਸ਼ਨ ਕਰੋ, ਨਾ ਸਹੀ ਲੱਗੇ ਤਾਂ ਤੁਸੀਂ ਕਹਿ ਦਿਓ ਕਿ ਸਹੀ ਨਹੀਂ ਹੈ, ਠੀਕ ਹੈ ਕਿ ਨਹੀਂ?
ਤੁਸੀਂ ਇੱਕ ਗੱਲ ਹੋਰ ਵੀ ਕਹੀ ਸੀ, ਤੁਸੀਂ ਕਿਹਾ ਕਿ ਗੈਂਗਸਟਰ ਜਿਹੜੇ ਆ ਸਰਕਾਰ ਚਲਾ ਰਹੇ ਆ। ਹੁਣ ਤਾਂ ਇਦਾਂ ਲੱਗਣ ਲੱਗ ਗਿਆ ਜਿਵੇਂ ਪੁਲਿਸ ਵੀ ਗੈਂਗਸਟਰ ਚਲਾ ਰਹੀ।
ਚਲੋ ਇਹਨਾਂ ਮੁੱਦਿਆਂ ਤੇ ਹੁਣ ਮਤਲਬ ਕਿਉਂਕਿ ਉਹ ਰਿਪੋਰਟ ਮਤਲਬ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਹੈ, ਰਿਪੋਰਟ ਜਦੋਂ ਬਾਹਰ ਆਏਗੀ ਸਾਰਿਆਂ ਨੂੰ ਪਤਾ ਲੱਗ ਜਾਏਗਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਫਿਰ ਅਸੀਂ ਚਰਚਾ ਜਾਰੀ ਰੱਖਾਂਗੇ ਜੀ।
ਹੂੰ ਚਲੋ।
ਚਰਚਾ ਅਸੀਂ ਜੋ ਵੀ ਚਰਚਾ ਕਰਦੇ ਹਾਂ, ਦੇਖੋ ਅਸੀਂ ਜਨਤਕ ਹਿੱਤ ਦੇ ਵਿੱਚ ਕਰਦੇ ਹਾਂ ਜੀ।
ਬਿਲਕੁਲ।
ਸਾਡੀ ਲਾਇਲਟੀ ਹੈ ਨਾ, ਸਾਡੀ ਲਾਇਲਟੀ ਨੰਬਰ ਇੱਕ ਲਾਇਲਟੀ ਪੰਜਾਬ ਦੇ ਲੋਕਾਂ ਦੇ ਪ੍ਰਤੀ ਹੈ ਜੀ।
ਹੂੰ
ਉਸ ਤੋਂ ਬਾਅਦ ਮੇਰੀ ਲਾਇਲਟੀ ਆਪਣੀ ਪਾਰਟੀ ਦੇ ਪ੍ਰਤੀ ਹੈ ਜੀ, ਠੀਕ ਹੈ।
ਹੂੰ
ਉਸ ਤੋਂ ਬਾਅਦ ਮੇਰੀ ਲਾਇਲਟੀ ਹੋਰ ਕਿਸੇ ਪਾਸੇ, ਜੋ ਵੀ ਤੁਸੀਂ ਕਹੋ ਸੋ ਏ ਬੀ ਸੀ ਡੀ ਕੋਈ ਵੀ ਹੋਵੇ, ਲੇਕਿਨ ਪੰਜਾਬ ਦੀ ਜਨਤਾ ਮੇਰੇ ਵਾਸਤੇ ਸਰਵੋਪਰੀ ਹੈ ਜੀ, ਠੀਕ ਹੈ। ਤਾਂ ਅਸੀਂ ਜੋ ਗੱਲਬਾਤ ਕਰਦੇ ਹਾਂ ਨਾ, ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ, ਹਿੱਤ ਦੇ ਵਿੱਚ ਤੇ ਉਹਨਾਂ ਵਾਸਤੇ ਕਰਦੇ ਹਾਂ ਜੀ।
ਹੂੰ
ਮੇਰਾ ਇਹ ਕਹਿਣਾ ਹੈ। Thank you very much.
ਧੰਨਵਾਦ ਜੀ। ਤਾਂ ਇਹ ਸਨ ਕੁੰਵਰ ਵਿਜੇ ਪ੍ਰਤਾਪ ਜੀ, ਜਿਨ੍ਹਾਂ ਨੇ ਇਸ ਪੂਰੇ ਮਸਲੇ ਤੇ ਗੱਲਬਾਤ ਜਿਹੜੀ ਹੈ ਕੀਤੀ ਹੈ। ਉਮੀਦ ਕਰਦੇ ਹਾਂ ਕੁੰਵਰ ਜੀ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।